ਇਸ ਕਰਕੇ ਸਾਨੂੰ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਤਰਲਾ ਕਰਨਾ ਚਾਹੀਦਾ ਹੈ ਕਿ ਸਤਿਗੁਰੂ ਜੀ, ਸਾਡੇ ਤੋਂ ਵੀ ਨਾਮ ਦੀ ਦਾਤ ਬਖਸ਼ ਕੇ ਤੇ ਨਾਮ ਨੂੰ ਜਪਾ ਲਵੋ, ਸਾਡਾ ਵੀ ਭਲਾ ਹੋ ਜਾਵੇ, ਸਾਡਾ ਵੀ ਇਸ ਸੰਸਾਰ ਦੇ ਵਿੱਚ ਆਇਆ ਸਫਲਾ ਕਰ ਦੇਵੋ। ਕਿਰਪਾ ਕਰੋ ਸਤਿਗੁਰੂ ਜੀ, ਨਾਮ ਦੀ ਦਾਤ ਝੋਲੀ ਦੇ ਵਿੱਚ ਪਾ ਕੇ ਸਾਨੂੰ ਨਿਵਾਜਣਾ ਕਰੋ। ਇਵੇਂ ਅਰਦਾਸ ਬੇਨਤੀ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਕਰਿਆ ਕਰੀਏ। ਮੰਗਣਾ ਮੰਗਨ ਅਨੇਕਾ, ਹਰ ਜਸ ਗੁਰ ਤੇ ਮੰਗਣਾ, ਹਰੀ ਪਰਮਾਤਮਾ ਦੇ ਜਸ ਨੂੰ ਸਤਿਗੁਰਾਂ ਜੀ ਦੇ ਕੋਲੋਂ ਮੰਗਿਆ ਕਰੀਏ। ਮੰਗਾਂ ਬਥੇਰੀਆਂ ਹਨ, ਮੁੱਕਦੀਆਂ ਨਹੀਂ, ਪਰ ਮੈਂ ਇਹ ਵੀ ਨਹੀਂ ਆਖਦਾ ਕਿ ਉਹ ਨਾ ਮੰਗੋ, ਮੰਗੋ, ਰੱਜ ਰੱਜ ਕੇ ਮੰਗੋ। ਬਾਕੀ ਸਭ ਤੋਂ ਪਹਿਲਾਂ ਨਾਮ ਨੂੰ ਮੰਗਿਆ ਕਰੀਏ, ਫਿਰ ਥੱਲੇ ਜੋ ਵੀ ਸਾਨੂੰ ਪਦਾਰਥ ਚਾਹੀਦੇ, ਉਹ ਅਸੀਂ ਆਪਣੀ ਲਿਸਟ ਸਤਿਗੁਰਾਂ ਜੀ ਦੇ ਅੱਗੇ ਰੱਖ ਸਕਦੇ, ਪਰ ਸਭ ਤੋਂ ਪਹਿਲ ਸਾਡੀ ਨਾਮ ਦੀ ਤੇ ਸਿੱਖੀ ਦੀ ਹੋਣੀ ਚਾਹੀਦੀ। ਸਤਿਗੁਰੂ ਜੀ, ਨਾਮ ਦੀ ਦਾਤ ਤੇ ਸਿੱਖੀ ਝੋਲੀ ਦੇ ਵਿੱਚ ਪਾ ਦੇਵੋ, ਬਾਕੀ ਸਭ ਕੁਝ ਖਾਲਸਾ ਜੀ ਆਪਣੇ ਆਪ ਹੀ ਪੈ ਜਾਣਾ, ਮੰਗਣ ਦੀ ਵੀ ਲੋੜ ਨਹੀਂ ਪੈਣੀ। ਸੰਤੋਖ ਜੇਕਰ ਸਤਿਗੁਰਾਂ ਜੀ ਨੇ ਬਖਸ਼ ਦਿੱਤਾ, ਬਿਨਾਂ ਸੰਤੋਖ ਨਹੀਂ ਕੋ ਰੱਜ, ਫਿਰ ਕੋਈ ਨਹੀਂ ਰੱਜ ਸਕੇਗਾ ਜੇ ਬੇਸੰਤੋਖ ਹੀ ਨਹੀਂ ਆਇਆ।